ਮਨੂ ਪੁੱਤ, ਚੱਜ ਨਾਲ ਕੱਪੜੇ ਤੈਅ ਕਰ ਲਾ।
ਠੀਕ ਤਾਂ ਹੈ ਬੇਬੇ, ਇਹਨੂੰ ਕੀ ਹੋਇਆ?
ਲੈ ਨੀ ਠੀਕ ਦੀ ਲੱਗਦੀ ਐ, ਤੈਅ ਐ ਮਾਰਦੇ ਹੁੰਦੇ ਆ। ਲੈ ਦੇਖੀ ਕਿਵੇਂ ਐ ਲੈ ਊਂ ਇਕੱਠੀ ਕਰਤੀ। ਲੈ ਦੇਖ ਲੈ, ਇਹਦਾ ਭੰਨ ਕਿੱਥੇ ਆ, ਤੈਅ ਕਿਵੇਂ ਮਾਰਦੀ। ਪੁੱਤ, ਗਾਹਾਂ ਬਗਾਨੇ ਘਰੇ ਜਾਣਾ ਹੈਗਾ, ਉੱਥੇ ਵੀ ਆਹੀ ਕੁਛ ਕਰੇਂਗੀ? ਆ ਦੇਖ, ਇਹ ਐ ਮਾਰਦੇ ਹੁੰਦੇ ਤੈਅ, ਆ ਦੇਖ।
ਬੇਬੇ ਚ ਇੰਨੀ ਕੁ ਤਾਂ ਗੱਲ ਆ, ਫਿਰ ਕੀ ਹੋ ਗਿਆ? ਤੂੰ ਤਾਂ ਐਵੇਂ ਨੁਕਸ ਕੱਢਦੀ ਰਹਿੰਦੀ ਆ ਹਰ ਕੰਮ 'ਚ।
ਪੁੱਤ, ਮੈਂ ਨੁਕਸ ਨਹੀਂ ਕੱਢਦੀ। ਗਾਹਾਂ ਬਗਾਨੇ ਘਰ ਅਗਲਾ ਤੈਨੂੰ ਕੀ ਆਖੂਗਾ ਵੀ ਮਾਂ ਨੇ ਕੁਛ ਸਿਖਾ ਕੇ ਨਹੀਂ ਤੋਰੀ, ਉੱਥੇ ਕੁੱਡਰ ਕਹੂ ਅਗਲਾ ਤੈਨੂੰ।
ਕੀ ਮਾਂ, ਜਦੋਂ ਦੇਖੋ ਬਗਾਨੇ ਘਰ ਬਗਾਨੇ ਘਰ, ਮੈਂ ਨਹੀਂ ਕਿਤੇ ਵੀ ਜਾਣਾ, ਮੈਂ ਤਾਂ ਇੱਥੇ ਹੀ ਰਹੂੰਗੀ।
ਲੈ ਹੈ ਮੇਰੀ ਕਾਮਲੀ ਧੀ, ਧੀਆਂ ਵੀ ਕਿਤੇ ਘਰੇ ਰੱਖੀਆਂ ਜਾਂਦੀਆਂ? ਪੁੱਤ, ਵਿਆਹ ਤੋਂ ਬਾਅਦ ਬਗਾਨੇ ਘਰੇ ਤਾਂ ਜਾਣਾ ਹੀ ਪੈਂਦਾ ਹੈ।
ਬੇਬੇ, ਜਾਂਦੀਆਂ ਹੋਣਗੀਆਂ ਹੋਰ ਕੁੜੀਆਂ, ਮੈਂ ਨਹੀਂ ਜਾਂਦੀ ਹੈਗੀ ਕਿਤੇ ਵੀ, ਨਾ ਮੈਂ ਕਰਾਵਾਂ ਵਿਆਹ।
ਛੱਡ ਕੇ ਕਿਹੜਾ ਤੂੰ ਸਦਾ ਲਈ ਜਾਣਾ ਹੈ? ਫੇਰ ਕੀ ਤੇਰਾ ਇੱਥੇ ਆਉਣਾ ਬੰਦ ਹੋ ਜੂ? ਜਦੋਂ ਚਿੱਤ ਮੰਨਿਆ ਕਰੂ ਮਿਲ ਜਿਆ ਕਰੀ।
ਮਾਂ, ਨਾ ਮੈਂ ਕਰਾਵਾਂ ਵਿਆਹ ਤੇ ਨਾ ਮੈਂ ਤੈਨੂੰ ਛੱਡ ਕੇ ਜਾਵਾਂ ਕਿਤੇ ਵੀ।
ਕਮਲੀ ਨਾ ਹੋਵੇ, ਵਿਆਹ ਕਿਉਂ ਨਹੀਂ ਕਰਾਉਣਾ? ਹਰ ਕੁੜੀ ਨੂੰ ਵਿਆਹ ਕਰਾ ਕੇ ਦੂਜੇ ਘਰੇ ਜਾਣਾ ਹੀ ਪੈਂਦਾ ਪੁੱਤ।
ਕਿਹੜਾ ਦੂਜਾ ਘਰ ਮੰਮੀ? ਜਦ ਮੈਂ ਵਿਆਹ ਹੀ ਨਹੀਂ ਕਰਾਉਣਾ, ਫਿਰ ਮੈਂ ਕੀ ਕਰਨ ਜਾਊਂਗੀ ਕਿਸੇ ਦੇ ਘਰੇ ਭਲਾ?
ਮੰਨੂ, ਤੂੰ ਤਾਂ ਜਮੀ ਕਾਮਲੀ ਐ ਪੁੱਤ, ਦੱਸ ਕੀ ਕਰਾਂ ਮੈਂ ਤੇਰਾ? ਪੁੱਤ, ਹੁਣ ਤੈਨੂੰ ਐ ਥੋੜੀ ਮੈਂ ਸਾਰੀ ਉਮਰ ਕੁਮਾਰੀ ਬਿਠਾ ਕੇ ਰੱਖੂੰਗੀ। ਨਾਲੇ ਧੀਆਂ ਤਾਂ ਆਪਦੇ ਸਹੁਰੇ ਘਰੇ ਵਸਦੀਆਂ ਸੌਂਦੀਆਂ ਨੇ।
ਬਸ ਕਰੋ ਮੰਮੀ, ਤੁਸੀਂ ਨਾ ਮੈਨੂੰ ਸਾਫ਼-ਸਾਫ਼ ਕਹਿ ਦਿਓ ਕਿ ਮੈਂ ਤੁਹਾਨੂੰ ਬੋਝ ਲੱਗਣ ਲੱਗ ਗਈ, ਤਾਂ ਹੀ ਤੁਸੀਂ ਮੈਨੂੰ ਬਾਰ-ਬਾਰ ਸਹੁਰੇ ਘਰ ਸਹੁਰੇ ਘਰ ਕਹਿ ਕਹਿ ਕੇ ਨਾ ਮੇਰਾ ਦਿਮਾਗ ਖਰਾਬ ਕਰਦੇ ਰਹਿੰਦੇ ਹੋ।
ਬੋਝ ਨਹੀਂ ਧੀਏ, ਹਰ ਮਾਂ-ਬਾਪ ਦਾ ਫਰਜ਼ ਹੁੰਦਾ ਹੈ ਵੀ ਆਪਦੀ ਧੀ ਨੂੰ ਪੜ੍ਹਾ ਲਿਖਾ ਕੇ ਉਹਦਾ ਵਿਆਹ ਕਰ ਦੇਣ।
ਮੰਮੀ, ਜ਼ਰੂਰੀ ਤਾਂ ਨਹੀਂ ਵੀ ਹਰ ਕੁੜੀ ਨੂੰ ਵਿਆਹ ਕਰਾਉਣਾ ਹੀ ਪੈਂਦਾ ਨਾ। ਜੇ ਇੱਕ ਕੁੜੀ ਵਿਆਹ ਨਹੀਂ ਕਰਾਊਗੀ, ਫਿਰ ਕਿਹੜਾ ਪਹਾੜ ਡਿੱਗ ਜੂਗਾ?
ਹੋ ਪੁੱਤ, ਪਹਾੜ ਤਾਂ ਨਹੀਂ ਡਿੱਗਦਾ, ਪਰ ਆਹ ਲੋਕਾਂ ਦੇ ਤੈਨੂੰ ਪਤਾ ਕਿੰਨੇ ਕਿੰਨੇ ਤਾਨੇ ਮਿਹਣੇ ਸੁਣਨੇ ਪੈਂਦੇ ਆ।
ਕਿਉਂ ਬੇਬੇ, ਲੋਕ ਕੀ ਕਹਿਣਗੇ ਭਲਾ?
ਲੈ ਇਹ ਲੋਕਾਂ ਦਾ ਕੀ ਮੂੰਹ ਫੜ ਲਾਂਗੇ, ਅਗਲਾ ਬਥੇਰੀਆਂ ਗੱਲਾਂ ਕਰਦਾ ਹੈਗਾ। ਅਗਲੇ ਨੇ ਐ ਥੋੜੀ ਸੋਚਣਾ ਵੀ ਕੁੜੀ ਨਹੀਂ ਵਿਆਹ ਕਰਾਉਂਦੀ। ਲੋਕਾਂ ਨੇ ਕਹਿਣਾ ਵੀ ਖਾਨੀ ਕੁੜੀ 'ਚ ਕੋਈ ਨੁਕਸ ਹੋਊਗਾ ਤਾਂ ਨਹੀਂ ਇਹਦਾ ਵਿਆਹ ਹੁੰਦਾ।
ਮੰਮੀ, ਜੇ ਕੁੜੀ ਆਪ ਹੀ ਨਹੀਂ ਵਿਆਹ ਕਰਾਉਣਾ ਚਾਹੂਗੀ, ਫਿਰ ਅਗਲੇ ਨੇ ਦੱਸ ਕੀ ਲੈਣਾ ਕਿਸੇ ਤੋਂ?
ਲੈ ਤੈਨੂੰ ਉਹੀ ਤਾਂ ਕਹਿਣੀ ਹੈ ਪੁੱਤ, ਲੋਕ ਤਾਂ ਹੀ ਗੱਲਾਂ ਬਣਾਉਣਗੇ ਵੀ ਇਹਨਾਂ ਦੀ ਕੁੜੀ 'ਚ ਕੋਈ ਕਾਣ ਬੀਣ ਹੋਣਾ, ਖਬਰ ਤਾਂ ਹੀ ਮੁੰਡੇ ਵਾਲੇ ਜਵਾਬ ਦੇ ਜਾਂਦੇ ਐ।
ਆਹੋ, ਮੈਨੂੰ ਕੋਈ ਕੁਝ ਕਹਿ ਕੇ ਤਾਂ ਦੇਖੇ, ਫਿਰ ਅਗਲਾ ਮੈਂ ਤਾਂ ਸੁਣ ਵੀ ਲਊਗਾ ਉਹ ਜੀਆਂ।
ਤੇਰੀ ਤਾਂ ਪੁੱਤ ਉਹੀ ਨਿਆਣੀ ਮੱਤ, ਤੇਰੀ ਸਮਝ ਨਹੀਂ ਹਲੇ ਗੱਲਾਂ ਆਉਂਦੀਆਂ।
ਮੰਮੀ, ਮੈਨੂੰ ਸਾਰੀਆਂ ਗੱਲਾਂ ਸਮਝ ਆਉਂਦੀਆਂ ਨੇਗੀਆਂ।
ਪੁੱਤ, ਆਪਾਂ ਇਸੇ ਸਮਾਜ 'ਚ ਰਹਿੰਦੇ ਆ, ਆਪਾਂ ਨੂੰ ਲੋਕਾਚਾਰੀ ਵੀ ਕਰਨੀ ਪੈਂਦੀ ਐ।
ਮੰਮੀ, ਤੂੰ ਹੀ ਕਰੀ ਚੱਲ ਲੋਕਾਚਾਰੀ, ਮੈਥੋਂ ਨਹੀਂ ਹੁੰਦੀ ਹੈਗੀ।
ਚੱਲ ਚੰਗਾ, ਐਵੇਂ ਵਾਧੂ ਨਾ ਮੇਰੇ ਨਾਲ ਨਾ ਲੜ ਤੇ ਚਾਹ ਦੀ ਘੁੱਟ ਧਰ ਲਾ, ਦੋ ਵੱਜਣ ਵਾਲੇ ਹੋਏ ਪਏ ਐ।
ਮੰਮੀ, ਚਾਹ ਤਾਂ ਮੈਂ ਬਣਾ ਲਿਆਉਂਦੀ ਆ, ਮੇਰਾ ਹਨਾ ਸੂਟ ਦਿੱਤਾ ਹੋਇਆ ਸੀ ਉਹਨੂੰ, ਉਹ ਫੜ ਲਿਆਇਓ ਤੁਸੀਂ।
ਆਹੋ, ਫੜ ਲਿਆਉਂਗੀ।
ਲੈ ਚਾਚੀ ਤਾਂ ਆ ਬੈਠੀ ਅੰਦਰ ਬੜੀ।
ਹਾਂ ਵੇ ਟੋਨੀ ਪੁੱਤ।
ਹੋਰ ਚਾਚੀ ਠੀਕ ਹੋ?
ਹਾਂ ਠੀਕ ਹੈ, ਜਿਉਂਦਾ ਰਹਿ ਪੁੱਤ। ਬੜੇ ਚਿਰ ਬਾਅਦ ਗੇੜਾ ਮਾਰਿਆ ਭਾਈ ਤੂੰ ਵੀ।
ਠੰਡ ਹੀ ਵਾਲੀ ਆ ਚਾਚੀ, ਤੈਨੂੰ ਪਤਾ ਘਰੋਂ ਨਿਕਲੇ ਨਹੀਂ ਜਾਂਦਾ।
ਉਹ ਤਾਂ ਤੇਰੀ ਗੱਲ ਠੀਕ ਹੈ ਭਾਈ, ਮੈਂ ਤਾਂ ਆਪਾ ਠੰਡ ਜੀ ਤੋਂ ਡਰਦੀ ਨਾ ਅੰਦਰ ਹੀ ਬੈਠੀ ਰਹਿਣੀ ਆ। ਮੈਨੂੰ ਤਾਂ ਆਪ ਆਇਆ ਵੀ ਕਿਤੇ ਹੋਰ ਨਾ ਜੈਖਣਾ ਨਮੂਨੀਆਂ ਹੋ ਜੇ।
ਅੱਜ ਧੁੱਪ ਦੇਖੀ ਆ ਮਾਤਾ।
ਹੋਰ ਚੱਲ ਇੰਨੇ ਨਾਲ ਮਾੜਾ ਸੁੱਖ ਦਾ ਸਾਹ ਆ ਜਾਊਗਾ।
ਹੂੰ।
ਹੋਰ ਤੂੰ ਦੱਸ, ਤੇਰੀ ਮਾਂ ਦਾ ਕੀ ਹਾਲ ਹੈ? ਵੇ ਲੈ ਆਉਂਦਾ ਉਹਨੂੰ ਨਾਲ।
ਮਾਂ ਤਾਂ ਵਧੀਆ ਹੈਗੀ, ਸੋਨੂੰ ਯਾਦ ਕਰਦੀ ਸੀ ਉਹ।
ਲੈ, ਮੈਂ ਇੱਥੇ ਬੈਠੀ ਉਹਨੂੰ ਯਾਦ ਕਰੀ ਜਾਂਦੀ ਆ, ਉਹ ਉੱਥੇ ਯਾਦ ਕਰੀ ਜਾਂਦੀ ਹੈ।
ਮੈਂ ਤਾਂ ਚਾਚੀ ਗਾਹਾਂ ਤੋਂ ਆਇਆ ਸੀ, ਮੈਂ ਕਿਹਾ ਚੱਲ ਚਾਚੀ ਵੱਲ ਗੇੜਾ ਮਾਰਿਆ ਮੈਂ।
ਚੱਲ ਵਧੀਆ ਕੀਤਾ ਪੁੱਤ ਤੂੰ ਆ ਗਿਆ। ਇੰਨੀ ਠੰਡ ਹੈ, ਫਿਰ ਚਾਹ ਦੀ ਘੁੱਟ ਬਣਾਵਾਂ?
ਨਾ ਚਾਚੀ, ਤੁਸੀਂ ਚਾਹ ਬਣਾਉਂਗੇ? ਮਨੂ ਕਿੱਥੇ ਐ?
ਬੇ ਪੁੱਤ ਉਹਨੇ ਕਿੱਥੇ ਜਾਣਾ ਹੈ? ਹਾਂ ਨਾਲ ਦੇ ਘਰੇ ਆਪਦੀ ਸਹੇਲੀ ਦੇ ਬਾਗੀ।
ਅੱਛਾ, ਚੱਲ ਕੋਈ ਨਾ। ਨਾਲੇ ਪੜ੍ਹਾਈ ਤਾਂ ਪੂਰੀ ਹੋ ਗਈ ਇਹਦੀ?
ਹਾਂ ਹਾਂ ਪੁੱਤ, ਪੜ੍ਹਾਈ ਤਾਂ ਪੂਰੀ ਹੋ ਗਈ ਇਹਦੀ, ਬਸ ਕੋਈ ਮੁੰਡਾ ਦੇਖ ਕੇ ਨਾ ਹੁਣ ਇਹਦਾ ਵਿਆਹ ਕਰ ਦਾਂਗੇ। ਨਾਲੇ ਮੇਰੀ ਗੱਲ ਸੁਣ ਪੁੱਤ, ਤੂੰ ਵੀ ਬਾਹਰੇ ਤੁਰਦਾ ਫਿਰਦਾ, ਕੋਈ ਨਿਗਾਹ 'ਚ ਮੁੰਡਾ ਹੋਇਆ ਤਾਂ ਦੱਸੀ ਮੈਨੂੰ।
ਅੱਛਾ, ਕੋਈ ਨਾ ਚਾਚੀ ਜੀ, ਦੇਖ ਲੂੰਗਾ। ਨਾਲੇ ਕਿਹੋ ਜਿਹਾ ਚਾਹੀਦਾ ਘਰ-ਬਾਰ?
ਘਰ-ਬਾਰ ਨੂੰ ਕੀ ਹੈ ਪੁੱਤ, ਬਸ ਆਪਣੇ ਵਰਗਾ ਘਰ-ਬਾਰ ਹੋਵੇ। ਆ ਬਾਹਲੇ ਅਮੀਰਾਂ ਤੋਂ ਵੀ ਆਪਾਂ ਕੀ ਲੈਣਾ ਹੈ?
ਸਹੀ ਗੱਲ ਆ ਚਾਚੀ ਜੀ, ਨਾਲੇ ਇਹ ਬਾਹਲੇ ਤਕੜਿਆਂ ਤੋਂ ਵੀ ਆਪਾਂ ਕੀ ਲੈਣਾ ਹੈ, ਜਿਹੜੇ ਬਾਅਦ ਚ ਔਖਾ ਕਰਨ, ਪਰ ਆਪਣੀ ਕੁੜੀ ਦੀ ਤਾਂ ਕੋਈ ਹਵਾ ਵੱਲ ਵੀ ਨਹੀਂ ਝਾਕ ਸਕਦਾ।
ਸਹੀ ਕਹਿਣਾ ਪੁੱਤ, ਮੈਨੂੰ ਪਤਾ ਉਹਦਾ ਭਰਾ ਹੈਗਾ ਤੂੰ, ਨਾਲੇ ਤੇਰੇ ਹੁੰਦਿਆਂ ਸਾਨੂੰ ਕਾਹਦਾ ਫਿਕਰ।
ਮੁੰਡਾ ਤਾਂ ਮੈਂ ਪਸੰਦ ਕਰ ਲੂੰ ਚਾਚੀ, ਪਰ ਮਨੂ ਨੂੰ ਪੁੱਛ ਲਈ ਵੀ ਉਹਦੀ ਪਸੰਦ ਕਿਹੋ ਜਿਹੀ ਹੈ।
ਬੇ ਪੁੱਤ ਮਨੂ ਨੂੰ ਕੀ ਪੁੱਛਣਾ ਹੈ, ਉਹਦੀ ਤਾਂ ਨਿਆਣੀ ਮੱਤ ਹੈ ਹਲੇ। ਉਹ ਤਾਂ ਰੋਜ਼ ਮੈਨੂੰ ਆਖੂਗੀ ਮੈਂ ਨਹੀਂ ਵਿਆਹ ਕਰਾਉਣਾ ਮਾਂ, ਤੈਨੂੰ ਛੱਡ ਕੇ ਕਿਤੇ ਨਹੀਂ ਜਾਂਦੀ ਮੈਂ। ਲੈ ਦੱਸ।
ਉਹ ਚੱਲ ਕੋਈ ਨਾ ਚਾਚੀ, ਨਾਲੇ ਕੁੜੀਆਂ ਕਦੋਂ ਕਹਿੰਦੀਆਂ ਹੁੰਦੀਆਂ ਵੀ ਮੈਨੂੰ ਵਿਆਹ ਕੇ ਤੋਰ ਦੇ ਛੇਤੀ।
ਹੋਰ ਪੁੱਤ, ਇਹਦਾ ਪਿਓ ਜਿਉਂਦਾ ਹੁੰਦਾ ਤਾਂ ਆਪਦੇ ਹੱਥੀਂ ਤੋਰਦਾ, ਆਪਦੀ ਕਬੀਲਦਾਰੀ ਆਪੇ ਕਿਉਂਟਦਾ। ਹੁਣ ਤਾਂ ਮਾਂ ਵੀ ਮੈਂ ਆ ਤੇ ਪਿਓ ਵੀ ਮੈਂ ਆ।
ਉਹ ਕੋਈ ਨਾ, ਤੂੰ ਫਿਕਰ ਨਾ ਕਰ ਚਾਚੀ, ਮੈਂ ਹੈਗਾ ਨਾ। ਕੋਈ ਨਾ, ਨਾਲੇ ਮੈਂ ਛੇਤੀ ਗੇੜਾ ਮਾਰੂ, ਲੱਭਦੇ ਆਂ ਇਹਦੇ ਵਾਸਤੇ ਕੋਈ ਚੰਗਾ ਜਿਹਾ ਰਿਸ਼ਤਾ।
ਠੀਕ ਹੈ ਪੁੱਤ, ਛੇਤੀ ਗੇੜਾ ਮਾਰ ਜਿਆ ਕਰ।
ਚੱਲ ਠੀਕ ਹੈ ਚਾਚੀ, ਤੂੰ ਫਿਕਰ ਨਾ ਕਰੀ।
ਚੰਗਾ ਪੁੱਤ।
ਚੱਲਦਾ ਮੈਂ।
ਮਾਂ।
ਹਾਂ ਪੁੱਤ।
ਕੀ ਗੱਲ ਹੋ ਗਈ? ਬੜੀਆਂ ਸੋਚਾਂ 'ਚ ਡੁੱਬੇ ਪਏ ਹੋ।
ਉਹ ਪੁੱਤ ਗੱਲ ਕੀ ਹੋਣੀ ਆ, ਆ ਸਬਜ਼ੀ ਜਿਹੇ ਵਾਲੇ ਨੇ ਵੀ ਨੀ ਗੇੜਾ ਮਾਰਿਆ, ਮੈਂ ਕਿਹਾ ਚੱਲ ਦਾਲ ਹੀ ਧਰ ਦਿਆਂ।
ਹੋਰ ਕੀ, ਵਧੀਆ ਕੀਤਾ ਮੰਮੀ। ਉਹ ਵੀ ਨਾ ਸਬਜ਼ੀਆਂ ਖਾ ਖਾ ਕੇ ਜੀ ਜਿਹਾ ਅੱਕਿਆ ਪਿਆ ਸੀ ਮੇਰਾ ਤਾਂ।
ਨਾਲੇ ਧੀਏ ਨਿੱਤ ਨਿੱਤ ਕਿੱਥੋਂ ਸਬਜ਼ੀਆਂ ਧਰ ਲਈਏ, ਅਨਪੁੱਤੇ ਦੀ ਕਿਲੋ ਸਬਜ਼ੀ ਤੇ ਉਹੀ ਸੌ ਡੂਢ ਸੌ ਫੁੱਟ ਜਾਂਦਾ ਹੈਗਾ।
ਉਹ ਵੀ ਮੰਮੀ ਸਬਜ਼ੀਆਂ ਕਿਹੜਾ ਤਾਜ਼ੀਆਂ ਦਿੰਦੇ ਨੇਗੇ, ਪਤਾ ਨਹੀਂ ਕਦੋਂ ਦੀਆਂ ਤੋੜ ਕੇ ਰੇਹੜੀ 'ਚ ਪਾ ਲਿਆਉਂਦੇ ਨੇ, ਉਹੀ ਗਾਹਾਂ ਵੇਚੀ ਜਾਂਦੇ ਆ।
ਤਾਂ ਹੀ ਤਾਂ ਪੁੱਤ ਸਵਾਦ ਨਹੀਂ ਬਣਦੀਆਂ, ਉਹੋ ਜਿਹਾ ਸਵਾਦ ਹੀ ਨਹੀਂ ਹੁੰਦਾ।
ਓਹੋ, ਮੈਂ ਤਾਂ ਤੁਹਾਨੂੰ ਕੋਈ ਗੱਲ ਕਹਿਣ ਆਈ ਸੀ, ਭੁੱਲ ਗਈ। ਮੈਂ ਕਹਿਣਾ ਸੀ ਵੀ ਤਾਈ ਨੇ ਕਦੇ ਗੇੜਾ ਹੀ ਨਹੀਂ ਮਾਰਿਆ ਹੈਗਾ ਹੁਣ।
ਨੀ ਤਾਈ ਤਾਂ ਆਪ ਗੁੱਸਾ ਕਰੀ ਬੈਠੀ ਹੋਊ, ਮੈਂ ਕਿਹੜਾ ਕਦੇ ਗਈਆਂ ਧੀ ਉਹਦੇ ਕੋਲ। ਨਾਲੇ ਸੱਚ ਟੋਨੀ ਆਇਆ ਸੀ ਕੱਲ।
ਅੱਛਾ, ਵੀਰਾ ਆਇਆ ਸੀ, ਕੀ ਕਹਿੰਦਾ ਸੀ?
ਲਾਹੌਰ ਉਹ ਤਾਂ ਪੰਦਰਾਂ ਵੀਹ ਮਿੰਟ ਬੈਠਾ ਰਿਹਾ, ਤੈਨੂੰ ਪੁੱਛਦਾ ਸੀਗਾ। ਮਾਂ ਭਾਈ ਉਹ ਗੁਆਂਢੀਆਂ ਦੇ ਗਈ ਹੈ, ਤੇਰੀ ਪੜ੍ਹਾਈ ਦਾ ਹਾਲ ਚਾਲ ਪੁੱਛਦਾ ਸੀ। ਕਹਿੰਦਾ ਫਿਰ ਹੁਣ ਆਪਾਂ ਮੰਨੂ ਦਾ ਵਿਆਹ ਕਰ ਦਈਏ।
ਅੱਛਾ। ਬਸ ਮਾਂ, ਮੈਨੂੰ ਤਾਂ ਇੱਕ ਗੱਲ ਨਹੀਂ ਸਮਝ ਆਉਂਦੀ, ਤੁਸੀਂ ਸਾਰੇ ਨਹਾ ਧੋ ਕੇ ਮੇਰੇ ਵਿਆਹ ਦੇ ਪਿੱਛੇ ਕਿਉਂ ਪਏ ਹੋਏ ਹੋ?
ਉਹ ਪੁੱਤ, ਧੀਆਂ ਤਾਂ ਰਾਜੇ ਰਾਣੀਆਂ ਨੇ ਵੀ ਨਹੀਂ ਰੱਖੀਆਂ, ਵਿਆਹ ਤਾਂ ਇੱਕ ਦਿਨ ਕਰਨਾ ਹੀ ਹੈ।
ਮੰਮੀ, ਤੁਹਾਨੂੰ ਪਤਾ ਨਾ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਕਿ ਮੈਂ ਤੁਹਾਨੂੰ ਛੱਡ ਕੇ ਕਿਤੇ ਨਹੀਂ ਜਾਣਾ। ਨਾਲੇ ਊਂ ਵੀ ਜੇ ਮੈਂ ਤੁਹਾਨੂੰ ਛੱਡ ਕੇ ਚਲੀ ਗਈ, ਫਿਰ ਤੁਹਾਡਾ ਖਿਆਲ ਕੌਣ ਰੱਖੂਗਾ?
ਕੋਈ ਨਾ ਧੀਏ, ਫਿਰ ਕਿਹੜਾ ਤੂੰ ਮੁੜ ਕੇ ਨਹੀਂ ਆਉਣਾ, ਨਾਲੇ ਮਿਲਣ ਤਾਂ ਆਇਆ ਹੀ ਕਰੇਂਗੀ। ਮੈਂ ਮੇਰੀ ਧੀ ਨੂੰ ਵਿਆਹੁਣਾ ਹੈ, ਵੇਚਣਾ ਥੋੜੀ ਹੈ।
ਵੇਚਣਾ ਹੀ ਹੋ ਜਾਂਦਾ ਮਾਂ, ਵਿਆਹ ਤੋਂ ਬਾਅਦ ਨਾ ਤਾਂ ਕੁੜੀ ਆਪਣੇ ਪੇਕੇ ਜਾ ਸਕਦੀ ਹੈ ਤੇ ਨਾ ਹੀ ਆਪਣੇ ਮਾਂ-ਪਿਓ ਨੂੰ ਆਪਣੇ ਸਹੁਰੇ ਬੁਲਾ ਸਕਦੀ ਹੈ।
ਕੋਈ ਨਾ ਪੁੱਤ, ਇਹ ਰੀਤ ਤਾਂ ਸਦੀਆਂ ਤੋਂ ਚੱਲੀ ਆ ਰਹੀ ਹੈ, ਨਾਲੇ ਫਿਰ ਆਪਾਂ ਇਹਦੇ ਤੋਂ ਮੁਨਕਰ ਵੀ ਨਹੀਂ ਹੋ ਸਕਦੇ ਨਾ।
ਚੱਲਦੀ ਹੋਣੀ ਆ ਮਾਂ ਰੀਤ, ਪਰ ਮੈਂ ਕਿਸੇ ਦੀ ਗੁਲਾਮੀ ਨਹੀਂ ਕਰ ਸਕਦੀ ਹੈਗੀ।
ਕੋਈ ਨਾ ਪੁੱਤ, ਆਪਾਂ ਲੱਭਾਂਗੇ ਇਹੋ ਜਿਹਾ ਘਰ ਜਿੱਥੇ ਮੇਰੀ ਲਾਡੋ ਨੂੰ ਕੋਈ ਗੁਲਾਮ ਬਣਾ ਕੇ ਨਹੀਂ, ਰਾਣੀ ਬਣਾ ਕੇ ਰੱਖੇ।
ਮਾਂ, ਤੂੰ ਮੈਨੂੰ ਜਿੰਨੀਆਂ ਮਰਜ਼ੀ ਮਿੱਠੀਆਂ ਗੋਲੀਆਂ ਦੇਈ ਚੱਲ, ਪਰ ਅਗਲਾ ਤਾਂ ਮੈਨੂੰ ਗੁਲਾਮ ਬਣਾ ਕੇ ਰੱਖੂਗਾ।
ਹੈ ਮੇਰੀ ਕਾਮਲੀ ਧੀ, ਇਹੋ ਜਿਹੀਆਂ ਪੁੱਠੀਆਂ ਗੱਲਾਂ ਨਹੀਂ ਸੋਚੀ ਦੀਆਂ ਹੁੰਦੀਆਂ। ਨਾਲੇ ਟੋਨੀ ਕਹਿ ਕੇ ਗਿਆ ਸੀ, ਕਹਿੰਦਾ ਆਪਾਂ ਚੰਗਾ ਰਿਸ਼ਤਾ ਵੇਖਾਂਗੇ।
ਮਾਂ, ਚੰਗੇ ਨੂੰ ਕੀ ਕਰਾਂਗੇ ਆਪਾਂ? ਲੋਕ ਤੈਨੂੰ ਪਤਾ ਹੀ ਆ, ਅੰਦਰੋਂ ਕੁਝ ਹੋਰ ਹੁੰਦੇ ਨੇ ਤੇ ਬਾਹਰੋਂ ਕੁਝ ਹੋਰ ਹੁੰਦੇ ਆ। ਆਪਾਂ ਭਲਾ ਉਹਨਾਂ ਦੀ ਪਰਖ ਕਿੱਥੋਂ ਕਰ ਲਾਂਗੇ?
ਹਾਏ ਹਾਏ, ਨੀ ਤੂੰ ਤਾਂ ਨਾ ਮਾਗਰੀ ਪੈ ਜਾਂਦੀ ਆ ਹੱਥ ਧੋ ਕੇ, ਤੈਨੂੰ ਤਾਂ ਗੱਲ ਦੱਸੀ ਮਾੜੀ ਐ। ਜੇ ਐਵੇਂ ਮੇਰਾ ਸਿਰ ਨਾ ਖਾ, ਕੋਈ ਕੰਮ ਨੂੰ ਹੱਥ ਪਾ ਲਾ।
ਦੇਖ ਲਾ ਮਾਂ, ਸੱਚੀ ਗੱਲ ਤਾਂ ਤੈਨੂੰ ਨਾ ਹਮੇਸ਼ਾ ਕੌੜੀ ਲੱਗਦੀ ਹੁੰਦੀ ਆ।
ਫਿਰ ਤੂੰ ਗੱਲਾਂ ਹੀ ਇਹੋ ਜਿਹੀਆਂ ਕਰਦੀ ਐ। ਜਾ।
ਮਾਂ, ਜਦ ਮੈਂ ਤੈਨੂੰ ਇੱਕ ਵਾਰੀ ਕਹਿ ਹੀ ਦਿੱਤਾ ਵੀ ਮੈਂ ਨਹੀਂ ਵਿਆਹ ਕਰਾਉਣਾ, ਆ ਵੀਰਾ ਹੋਰ ਹੀ ਕਿਤੇ ਤਾਂ ਘਰੇ ਆ ਕੇ ਚੱਜ ਦੀ ਗੱਲ ਕਰਨੀ, ਹੋਰ ਹੀ ਸਿਆਪਾ ਮੇਰੇ ਗਲ ਨੂੰ ਪਾ ਕੇ ਚਲਿਆ ਗਿਆ।
ਆਹੋ, ਹੁਣ ਤੇਰੀ ਮਾਂ ਤੇਰੇ ਪਿੱਛੇ ਲੱਗਿਆ ਕਰੂ ਹਨਾ, ਤੂੰ ਹੀ ਸਿਆਣੀਆਂ ਗੱਲਾਂ ਕਰਦੀ ਐ। ਜਾਂ ਮੈਨੂੰ ਪਿਆਜ਼ ਫੜਾ, ਮੈਂ ਤੜਕਾ ਕੱਟਾਂ।
ਫੜਾ ਦਿੰਦੀ ਆ।
ਹੂੰ। ਸਾਰਾ ਦਿਨ ਕਮਲੀਆਂ ਗੱਲਾਂ।
ਲੈ ਆ ਜਾਈ ਜਾਂਦੀ ਆ ਚਾਚੀ ਤਾਂ। ਮੈਂ ਚਾਚੀ ਤੇਰੇ ਕੋਲ ਹੀ ਚੱਲਿਆ ਸੀ।
ਚੰਗਾ ਪੁੱਤ, ਮੇਰੀ ਗੱਲ ਸੁਣ, ਮੈਂ ਤਾਂ ਨਾ ਆਹ ਪਾਲਕ ਜਿਹਾ ਤੋੜ ਕੇ ਲਿਆਈ ਆ ਉਧਰੋਂ।
ਮੈਂ ਨਾ ਚਾਚੀ ਤੇਰੇ ਨਾਲ ਨਾ ਇੱਕ ਜ਼ਰੂਰੀ ਗੱਲ ਕਰਨੀ ਸੀ।
ਜ਼ਰੂਰੀ ਕੀ ਪੁੱਤ?
ਉਹ ਮਨੂ ਦੇ ਰਿਸ਼ਤੇ ਬਾਰੇ।
ਚੱਲ ਫਿਰ ਇਹ ਜਿਹੀਆਂ ਗੱਲਾਂ ਇੱਥੇ ਨਹੀਂ ਕਰਦੇ ਆਪਾਂ, ਘਰੇ ਬਹਿ ਕੇ ਕਰਦੇ ਆ। ਆ ਜਾ, ਹਾਂ ਜਾ।
ਆ ਜਾ ਚਾਚੀ, ਆ ਚੱਲ।
ਹੁਣ ਦੱਸ ਪੁੱਤ, ਕੀ ਗੱਲ ਕਹਿੰਦਾ ਸੀ ਤੂੰ?
ਚਾਚੀ, ਉਹਦੇ ਆਪਾਂ ਮਨੂ ਦੇ ਰਿਸ਼ਤੇ ਦੀ ਨਹੀਂ ਗੱਲ ਕਰਦੇ ਸੀ?
ਹਾਂ।
ਮੈਂ ਉਹਦੇ ਵਾਸਤੇ ਨਾ ਬਹੁਤ ਵਧੀਆ ਰਿਸ਼ਤਾ ਦੇਖ ਕੇ ਆਇਆ।
ਲੈ ਹਾਂ ਤਾਂ ਵਧੀਆ ਕੀਤਾ ਪੁੱਤ। ਕੀ ਕਰਦਾ ਮੁੰਡਾ ਤੇ ਕਿਹੜੇ ਪਿੰਡ ਤੋਂ ਹੈ?
ਚਾਚੀ, ਮੁੰਡਾ ਤਾਂ ਕੈਨੇਡਾ ਤੋਂ ਆਇਆ, ਹੁਣ ਆਇਆ ਹੋਇਆ ਉਹ, ਤੇ ਨਾਲ ਦੇ ਪਿੰਡ ਬਾਲਿਆਂ ਵਾਲੀ ਤੋਂ ਹੈ।
ਅੱਛਾ, ਕੈਨੇਡਾ ਤੋਂ ਆਇਆ। ਪਰ ਪੁੱਤ, ਆਪਾਂ ਨੂੰ ਕੈਨੇਡਾ ਵਾਲੇ ਕਿੱਥੇ ਰਾਸ ਆਉਣੇ ਐ?
ਨਾ ਰਾਸ ਹੋਣ ਨੂੰ ਕੀ ਹੈ ਚਾਚੀ ਜੀ?
ਹੋ ਪੁੱਤ, ਇੱਕ ਤਾਂ ਬਾਹਰੋਂ ਆਇਆ, ਕੀ ਪਤਾ ਅਗਲੇ ਦੀ ਕਿੰਨੀ ਕੁ ਮੰਗ ਹੋਊ, ਆਪਾਂ ਇੰਨੀ ਮੰਗ ਕਿੱਥੋਂ ਪੂਰੀ ਕਰ ਦਾਂਗੇ?
ਉਹ ਚਾਚੀ ਨਾ ਨਾ, ਮੰਗ ਮੰਗ ਉਹਨਾਂ ਦੀ ਕੋਈ ਨਹੀਂ, ਉਹਨਾਂ ਨੂੰ ਨਾ ਪੜ੍ਹੀ ਲਿਖੀ ਤੇ ਸਿਆਣੀ ਕੁੜੀ ਚਾਹੀਦੀ ਆ। ਮੈਂ ਮੁੰਡੇ ਨੂੰ ਮਿਲ ਕੇ ਆਇਆ।
ਲੈ ਫੇਰ ਆਪਾਂ ਕਿਹਦੇ ਲੈਣ ਦੇ ਆ? ਫੇਰ ਤਾਂ ਤੋਰ ਲਾ ਗੱਲ ਤੂੰ।
ਹੋਰ ਕੀ ਚਾਚੀ ਜੀ, ਇਹੋ ਜਿਹਾ ਰਿਸ਼ਤਾ ਨਾ ਆਪਾਂ ਨੂੰ ਕਿਤੇ ਨਹੀਂ ਮਿਲਣਾ। ਮੁੰਡਾ ਨਾ ਨੀਰਾ ਸੋਨੇ ਦੀ ਡਲੀ ਹੈ, ਜੇ ਦੀਵਾ ਲੈ ਕੇ ਵੀ ਲੱਭਣ ਜਾਈਏ ਨਾ ਫੇਰ ਵੀ ਨਹੀਂ ਮਿਲਣਾ ਇਹੋ ਜਿਹਾ ਰਿਸ਼ਤਾ।
ਹਾਂ, ਇਹ ਤਾਂ ਪੁੱਤ ਮੈਨੂੰ ਯਕੀਨ ਹੈ ਤੇਰੇ ਤੇ, ਨਾਲੇ ਤੂੰ ਆਪਦੀ ਭੈਣ ਵਾਸਤੇ ਕੋਈ ਮਾੜਾ ਸਾਕ ਥੋੜੀ ਲੱਭੇਗਾ।
ਚਾਚੀ, ਉਹਦੇ ਸਿਰ ਤੇ ਜੇ ਬਾਪ ਨਹੀਂ ਹੈਗਾ ਤਾਂ ਸਾਰੇ ਫਰਜ਼ ਆਪੇ ਨਿਭਾਉਣੇ ਆ।
ਉਹ ਤਾਂ ਹੈ ਪੁੱਤ, ਮੈਂ ਬਾਪ ਦੀ ਕਮੀ ਤਾਂ ਨਹੀਂ ਪੂਰੀ ਕਰ ਸਕਦੀ, ਪਰ ਬਾਪ ਦੇ ਫਰਜ਼ ਜ਼ਰੂਰ ਨਿਭਾਉਂਗੀ। ਬਾਕੀ ਇਹਦੀ ਜਵਾਕੜੀ ਦੀ ਕਿਸਮਤ।
ਹਾਂ, ਗੱਲ ਤਾਂ ਮੈਂ ਗਾਹਾਂ ਤੋਰ ਲੈਣਾ ਚਾਚੀ ਜੀ, ਪਰ ਮੈਂ ਨਾ ਇੱਕ ਵਾਰੀ ਮਨੂ ਨਾਲ ਗੱਲ ਕਰਨਾ ਚਾਹੁੰਦਾ। ਕਦੇ ਇਹ ਕੱਲ੍ਹ ਨੂੰ ਤਿੰਨ ਪੰਜ ਕਰੇ ਫਿਰ ਔਖਾ ਹੋ ਜੂ।
ਨਾ ਨਾ ਪੁੱਤ, ਆਪਣੀ ਮਨੂ ਪੰਜ ਤਿੰਨ ਕਰਨ ਵਾਲੀ ਕਿੱਥੇ ਹੈ? ਬਾਕੀ ਕੋਈ ਨਾ, ਤੂੰ ਮਨੂ ਨਾਲ ਆਪ ਗੱਲ ਵੀ ਕਰ ਲਈ।
ਚੱਲ ਫਿਰ ਐਂ ਕਰ ਚਾਚੀ, ਮਨੂ ਨੂੰ ਮਾਰ ਬਾਜ ਤੇ ਮੈਂ ਗੱਲ ਕਰ ਹੀ ਲੈਣਾ।
ਉਹ ਪੁੱਤ, ਹੁਣ ਤਾਂ ਉਹ ਸਿਲਾਈ ਸੈਂਟਰ ਗਈ ਹੋਈ ਆ, ਬਸ ਅੱਧੇ ਕੁ ਘੰਟੇ ਨੂੰ ਆਜੂ, ਮੈਂ ਫੋਨ ਮਾਰ ਦੂੰ ਤੈਨੂੰ, ਆ ਜੀ ਫਿਰ।
ਚੱਲ ਠੀਕ ਹੈ ਫਿਰ ਚਾਚੀ, ਮੈਨੂੰ ਫੋਨ ਮਾਰਦੀ ਫਿਰ ਮੈਂ ਆ ਜੂ।
ਠੀਕ ਹੈ ਪੁੱਤ, ਚੱਲ ਊਂ ਤੂੰ ਵਧੀਆ ਕੀਤਾ, ਬਾਕੀ ਦਾ ਸਭ ਕੁਝ ਰੱਬ ਦੇ ਹੱਥ ਵੱਸ ਹੈ।
ਸਹੀ ਗੱਲ ਹੈ ਚਾਚੀ, ਬੰਦਾ ਤਾਂ ਕੋਸ਼ਿਸ਼ ਹੀ ਕਰ ਸਕਦਾ ਹੈ, ਕਰਨਾ ਤਾਂ ਉਸ ਪਰਮਾਤਮਾ ਨੇ ਹੀ ਹੈ।
ਹਾਂ ਪੁੱਤ।
ਚੱਲ ਚਾਚੀ ਫਿਰ ਮੈਨੂੰ ਫੋਨ ਮਾਰਦੀ, ਮੈਂ ਆ ਜੂ।
ਹਾਂ ਹਾਂ, ਕੋਈ ਨਾ।
ਚੱਲ ਠੀਕ ਹੈ ਚਾਚੀ, ਮੈਂ ਚੱਲਦਾ ਫਿਰ।
ਹਾਂ ਠੀਕ ਹੈ ਪੁੱਤ। ਹੇ ਪਰਮਾਤਮਾ, ਮੇਰੀ ਧੀ ਨੂੰ ਅੱਗੇ ਕੋਈ ਵਧੀਆ ਘਰ ਮਿਲੇ। ਚੱਲ ਅੱਜ ਮਨੂ ਨਾਲ ਗੱਲ ਕਰ ਹੀ ਲੈਣੀ ਆ।
ਮੰਮੀ, ਤੁਸੀਂ ਇੱਥੇ ਬੈਠੇ ਹੋ, ਮੈਂ ਤੁਹਾਨੂੰ ਬਾਹਰ ਦੇਖੀ ਜਾਂਦੀ ਆ।
ਆ ਗਿਆ ਮੇਰਾ ਪੁੱਤ।
ਹੋਰ ਕੀ, ਬਾਹਰ ਇੰਨੀ ਵਧੀਆ ਧੁੱਪ ਨਿਕਲੀ ਪਈ ਆ।
ਨਾਲੇ ਮੇਰੀ ਗੱਲ ਸੁਣ, ਹੁਣ ਤੂੰ ਨਾ ਕਮਲੀਆਂ ਜਿਹੀਆਂ ਗੱਲਾਂ ਨਾ ਕਰਿਆ ਕਰ, ਨਿਆਣੀ ਨਹੀਂ ਰਹੀ ਤੂੰ, ਸਿਆਣੀ ਬਣ ਜਾ। ਆ ਟੋਨੀ ਆਇਆ ਸੀ ਤੇਰੇ ਵਾਸਤੇ, ਬਾਹਲਾ ਸੋਹਣਾ ਮੁੰਡਾ ਦੇਖ ਰੱਖਿਆ ਉਹਨੇ।
ਕੀ ਹੈ ਮੰਮੀ, ਮੈਂ ਤੁਹਾਨੂੰ ਇੱਕ ਵਾਰ ਨਹੀਂ, ਤੁਹਾਨੂੰ ਮੈਂ ਸੌ ਵਾਰ ਕਹਿ ਚੁੱਕੀ ਹਾਂ, ਮੈਂ ਵਿਆਹ ਨਹੀਂ ਕਰਾਉਣਾ, ਨਹੀਂ ਕਰਾਉਣਾ, ਨਹੀਂ ਕਰਾਉਣਾ।
ਓਹੋ, ਤੂੰ ਤਾਂ ਇੱਕ ਗੱਲ ਦੇ ਨਾ ਖਹਿੜੇ ਪੈ ਜਾਂਦੀ ਐ। ਪੁੱਤ, ਐ ਨਹੀਂ ਕਰੀਦਾ ਹੁੰਦਾ, ਜਿੱਦ ਨਹੀਂ ਕਰੀਦੀ ਹੁੰਦੀ। ਪਤਾ ਮੁੰਡਾ ਕਿੱਥੋਂ ਐ? ਕੈਨੇਡਾ ਤੋਂ।
ਹੈਂ, ਕੈਨੇਡਾ ਤੋਂ?
ਹਾਂ।
ਫਿਰ ਤਾਂ ਮੰਮੀ ਮੈਨੂੰ ਵੀ ਉੱਥੇ ਹੀ ਜਾਣਾ ਪੈਣਾ ਤੇ ਮੈਂ ਇੰਨੀ ਦੂਰ ਨਹੀਂ ਜਾਂਦੀ ਹੈਗੀ।
ਲੈ ਹੈ ਕਮਲੀ, ਨਹੀਂ ਲੋਕ ਕੈਨੇਡਾ ਨੂੰ ਤਰਸੇ ਪਏ ਐ, ਤੂੰ ਇਹੋ ਜਿਹੇ ਰਿਸ਼ਤੇ ਨੂੰ ਨੱਕ ਬੁੱਲ ਕੱਢਦੀ ਹੈਗੀ। ਸਾਰੇ ਟੱਬਰ ਦੀ ਜੂਨ ਸੁਧਰ ਜੂ ਆਪਣੀ।
ਨਾ ਮੰਮੀ, ਮੈਨੂੰ ਇੱਕ ਗੱਲ ਨਹੀਂ ਸਮਝ ਆਉਂਦੀ, ਜੂਨ ਸੁਧਰ ਨੂੰ ਆਪਾਂ ਕਿਹੜਾ ਭੁੱਖੇ ਮਰਦੇ ਪਏ ਆ? ਚੰਗਾ ਖਾਂਦੇ ਆ, ਚੰਗਾ ਪਾਉਂਦੇ ਆ, ਨਾਲੇ ਊਂ ਵੀ ਬਾਹਰ ਜਾ ਕੇ ਕਿਹੜਾ ਅਗਲਾ ਸੋਨੇ ਦੀ ਰੋਟੀ ਖਾਣ ਲੱਗ ਜਾਂਦਾ? ਰੋਟੀਆਂ ਤਾਂ ਉਹੀ ਖਾਊਗਾ ਆਟੇ ਵਾਲੀਆਂ।
ਲੈ, ਉਹ ਕਿ ਰੋਟੀ ਸਿਆਉਣੇ ਦੀ ਖਾਣ ਲੱਗੀ। ਨੀ ਮੇਰੀ ਗੱਲ ਸੁਣ ਲੈ ਧੀਏ, ਕੈਨੇਡਾ ਵਗ ਜਾਏਗੀ, ਵਧੀਆ ਆਪਦੇ ਕੰਮਕਾਰ ਤੇ ਲੱਗ ਜਾਏਗੀ, ਮੌਜਾਂ ਕਰੇਗੀ। ਨਾਲੇ ਮੇਰੀ ਗੱਲ ਸੁਣ, ਤੇਰੇ ਨਾਲ ਮੈਂ ਵੀ ਜਹਾਜ਼ ਚੜ ਜੂ ਕੁੜੇ, ਮੈਨੂੰ ਵੀ ਜਹਾਜ਼ ਦੇ ਝੂਟੇ ਦਵਾ ਦੀ।
ਆਹੋ, ਤੂੰ ਝੂਟੇ ਦੇ ਚੱਕਰ 'ਚ ਬੈਠੀ ਰਹੀ, ਐਨੀ ਛੇਤੀ ਨਹੀਂ ਪੀਜ਼ਾ ਪੂਜਾ ਲੱਗਦਾ ਹੁੰਦਾ। ਇਹ ਨਹੀਂ ਪਤਾ ਕਿੰਨਾ ਕੁ ਟਾਈਮ ਲੱਗੇ, ਇਹ ਵੀ ਹੋ ਸਕਦਾ ਵੀ ਮੈਨੂੰ ਸਾਲ ਹੀ ਵੇਟ ਕਰਨੀ ਪੈ ਜੇ ਤੁਹਾਡੀ ਉੱਥੇ। ਹਾਂ।
ਉਹ ਛੇ ਚਾਰ ਮਹੀਨਿਆਂ ਦੀ ਕੀ ਗੱਲ ਹੁੰਦੀ ਐ, ਦਿਨ ਤਾਂ ਵੇਂਦੇ ਹੀ ਲੰਘ ਜਾਂਦੇ ਹੈਗੇ।
ਆਹ ਬੰਦੇ ਮੰਮੀ ਤੁਹਾਡੇ ਮੂਹਰੇ ਹੱਥ ਮੈਨੇ, ਮੈਂ ਤੈਨੂੰ ਛੱਡ ਕੇ ਕਿਤੇ ਨਹੀਂ ਜਾਣਾ ਹੈਗਾ, ਨਾ ਮੈਂ ਕਰਾਉਣਾ ਵਿਆਹ ਬਸ।
ਨਾ ਜਾਣਾ ਨਹੀਂ ਇਹਨੇ ਕਿਤੇ। ਚੱਲ ਕੋਈ ਨਹੀਂ, ਤੈਨੂੰ ਮੈਂ ਹੀ ਸਿਰ ਚੜਾ ਲਿਆ, ਟੋਨੀ ਨੂੰ ਕਹਿਣੀ ਆ, ਉਹੀ ਕਰੂ ਤੇਰੇ ਨਾਲ ਗੱਲ।
ਹਾਂ, ਟੋਨੀ ਕੀ ਕਹੂਗਾ ਮੈਨੂੰ? ਮੈਥੋਂ ਵੀ ਸੁਣ ਲੂਗਾ ਫਿਰ ਜੇ ਕੋਈ ਗੱਲ ਕਹੂਗਾ ਆ ਕੇ ਤਾਂ।
ਖਬਰਦਾਰ ਹੋਇਆ ਜੇ ਮੁੰਡੇ ਮੂਹਰੇ ਕੁਛ ਬੋਲੀ ਹੈਗੀ। ਹਾਂ।
ਮੰਮੀ, ਫਿਰ ਤੂੰ ਆਪ ਸਮਝ ਜਾਣਾ, ਕਾਹਤੋਂ ਇਦਾਂ ਕਰਦੇ ਹੁੰਦੇ ਹੋ ਤੁਸੀਂ? ਜਦ ਮੈਂ ਨਹੀਂ ਵਿਆਹ ਕਰਾਉਣਾ, ਮੈਂ ਤੁਹਾਨੂੰ ਦੁੱਖ ਦਿੰਦੀ ਆ ਕੋਈ?
ਤੂੰ ਸਮਝ ਜਾ, ਤੇਰੀ ਮਾਂ ਤੇਰਾ ਕੋਈ ਮਾੜਾ ਤਾਂ ਨਹੀਂ ਸੋਚਦੀ, ਤੇਰੇ ਭਲੇ ਦੀ ਗੱਲ ਹੀ ਕਰਦੀ ਐ।
ਚੱਲ ਮੰਮੀ, ਤੇਰੇ ਨਾਲ ਤਾਂ ਮੈਂ ਉਹੀ ਗੱਲਾਂ ਮਾਰੀ ਜਾਂਦੀ ਆ, ਮੈਂ ਚਾਹ ਬਣਾ ਕੇ ਲੈ ਕੇ ਆਉਂਦੀ ਆ।
ਹਾਂ, ਬਣਾ ਲਿਆ ਚਾਹ। ਪਤਾ ਨਹੀਂ ਇਹਨੂੰ ਹਲੇ ਕਦੋਂ ਅਕਲ ਆਊਗੀ, ਨਿਆਣੀ ਦੀ ਨਿਆਣੀ। ਲੈ, ਟੋਨੀ ਨੂੰ ਫੋਨ ਕਰ ਹੀ ਦੇਵਾਂ ਵੀ ਭਾਈ ਆ ਕੇ ਮੈਨੂੰ ਨਾ ਕਰ ਲਾ ਗੱਲ, ਮੁੜ ਕੇ ਜੈਖਾਨੇ ਦਾ ਮੇਰਾ ਵੀ ਚੇਤਾ ਭੁੱਲ ਜਾਂਦਾ ਹੈਗਾ।
ਹੈਲੋ।
ਹਾਂ ਟੋਨੀ ਪੁੱਤ, ਕਿਵੇਂ, ਠੀਕ ਹੈ?
ਨਮਸਤੇ ਚਾਚੀ ਜੀ।
ਨਮਸਤੇ ਪੁੱਤ, ਨਮਸਤੇ। ਮੈਂ ਮੈਂ ਤਾਂ ਐਂ ਕਹਿੰਦੀ ਸੀ, ਮੈਂ ਕਿਹਾ ਤੂੰ ਮੰਨੂ ਨਾ ਕਰ ਲੈਂਦਾ ਪੁੱਤ ਗੱਲ, ਕਰੀ ਐ ਉਹ ਆ ਜਾ।
ਚਾਚੀ, ਅੱਜ ਨਾ ਮੈਨੂੰ ਕਿਤੇ ਬਾਹਰ ਜਾਣਾ ਪੈ ਗਿਆ, ਮੇਰੇ ਨਾ ਭੂਆ ਦਾ ਐਕਸੀਡੈਂਟ ਹੋ ਗਿਆ, ਤਾਂ ਕਰਕੇ ਨਾ ਮੈਂ ਕੱਲ ਨੂੰ ਆਉਂਗਾ ਤੁਹਾਡੇ।
ਹਾਂ। ਓਹੋ, ਫਿਰ ਤਾਂ ਬਹੁਤ ਮਾੜਾ ਹੋਇਆ ਪੁੱਤ। ਚੱਲ ਚੰਗਾ, ਕੋਈ ਨਾ, ਜਾ ਪੁੱਤ, ਉਧਰ ਤਾਂ ਜ਼ਰੂਰੀ ਹੈ। ਹਾਂ।
ਹਾਂ ਚਾਚੀ, ਕੋਈ ਨਾ ਕੋਈ ਨਾ, ਮੈਂ ਚਾਚੀ ਮੇਰੇ ਧਿਆਨ 'ਚ ਹੈ ਗੱਲ, ਮੈਂ ਕੱਲ ਨੂੰ ਆਉਂਗਾ ਤੁਹਾਡੇ ਕੋਲ।
ਹਾਂ ਹਾਂ, ਠੀਕ ਠੀਕ ਹੈ ਪੁੱਤ, ਚੰਗਾ।
ਠੀਕ ਹੈ ਚਾਚੀ, ਠੀਕ।
ਲੈ, ਜੈਖਾਨੇ ਦੀ ਹੋਰ ਹੀ ਵਿਚਾਰਿਆਂ ਤੇ ਵਿਪਤਾ ਪੈ ਗਈ। ਪਰਮਾਤਮਾ ਸਭ ਨੂੰ ਤੰਦਰੁਸਤੀ ਦੇਈ। ਆ ਐਕਸੀਡੈਂਟਾਂ ਨੇ ਅੱਡ ਲੋਕ ਮਾਰ ਲਏ। ਇੱਕ ਤਾਂ ਹਰੇਕ ਨੂੰ ਐ ਹੁੰਦਾ ਵੀ ਕਾਹਲੀ ਨਾਲ ਜਾਈਏ। ਚਲੋ, ਕੱਲ੍ਹ ਨੂੰ ਆ ਜਾਊਗਾ।
ਲੈ ਬਣਾ ਲਾ ਬਣਾ ਲਾ ਸਾਗ, ਉੱਥੇ ਜਾ ਕੇ ਤਾਂ ਸਾਗ ਸੂਗ ਸਾਰਾ ਕੁਝ ਭੁੱਲ ਜਾਏਂਗੀ।
ਆ ਗਿਆ ਵੀਰੇ ਤੂੰ ਤੇ ਆਉਂਦਿਆਂ ਹੀ ਲੱਗ ਜਾ ਕਰ ਤੂੰ।
ਨਾਲੇ ਚਾਚੀ ਕਿੱਥੇ ਐ?
ਅੰਦਰ ਹੀ ਆ, ਜਾ ਚੱਲ ਜਾ।
ਆ ਜਾ, ਤੂੰ ਵੀ ਆ ਜਾ, ਤੇਰੇ ਨਾਲ ਹੀ ਗੱਲ ਕਰਨੀ ਐ ਮੈਂ।
ਮੇਰੇ ਨਾਲ ਹੁਣ ਇਹਨੇ ਕੀ ਗੱਲ ਕਰਨੀ ਆ, ਕਿਤੇ ਉਹੀ ਵਿਆਹ ਵਾਲਾ ਸਿਆਪਾ ਲੈ ਕੇ ਨਾ ਬਹਿ ਜੇ। ਚੱਲ ਤਾਂ ਫੇਰ ਹੀ ਕਰੂੰਗੀ।
ਹੋਰ ਚਾਚੀ ਤਕੜੀ ਐ?
ਹਾਂ, ਤਕੜੀ ਆ ਪੁੱਤ, ਬਈ।
ਮੈਂ ਕਿਹਾ ਚੱਲ ਚਾਚੀ ਕੋਲ ਗੇੜਾ ਮਾਰਿਆ ਆਈਏ।
ਚੱਲ ਵਧੀਆ ਕੀਤਾ ਪੁੱਤ ਤੂੰ ਆ ਗਿਆ, ਮੈਂ ਵੀ ਤੈਨੂੰ ਯਾਦ ਹੀ ਕਰੀ ਜਾਂਦੀ ਸੀ। ਤੇਰੀ ਭੂਆ ਦੀ ਦੇ ਗੱਲ, ਕਿਵੇਂ ਆ ਹੁਣ ਉਹ?
ਭੂਆ ਤਾਂ ਠੀਕ ਐ ਚਾਚੀ, ਪਰ ਗੱਡੀ ਦਾ ਥੋੜਾ ਜਿਹਾ ਨੁਕਸਾਨ ਜ਼ਿਆਦਾ ਹੋ ਗਿਆ, ਬਸ ਰੱਬ ਨੇ ਹੀ ਰੱਖ ਲਿਆ।
ਚੱਲ ਪੁੱਤ, ਜੈ ਨੂੰ ਖਾਵੇ ਗੱਡੀ, ਜਾਨ ਬਚ ਗਈ।
ਸਹੀ ਗੱਲ ਐ ਚਾਚੀ ਜੀ।
ਲੈ ਪੁੱਤ, ਆ ਬੈਠੀ ਆ ਮੰਨੂ, ਤੂੰ ਆਪੇ ਹੀ ਕਰ ਲੈ ਇਹਦੇ ਨਾਲ ਗੱਲ, ਮੇਰੇ ਤਾਂ ਇਹ ਅੱਖ ਹੀ ਨਹੀਂ ਲੱਗਦੀ, ਵੀਹ ਸੁਣਾਉਂਦੀ ਆ ਮੈਨੂੰ ਤਾਂ।
ਕਿਉਂ ਕੁੜੀਏ, ਤੈਨੂੰ ਪਸੰਦ ਨਹੀਂ ਇਹ ਰਿਸ਼ਤਾ?
ਵੀਰੇ, ਗੱਲ ਪਸੰਦ ਨਾ ਪਸੰਦ ਦੀ ਨਹੀਂ ਹੈਗੀ, ਬਸ ਮੇਰਾ ਮਨ ਹੀ ਨਹੀਂ ਮੰਨਦਾ, ਮੈਂ ਵਿਆਹ ਹੀ ਨਹੀਂ ਕਰਾਉਣਾ ਹੈਗਾ।
ਲੈ, ਸੁਣ ਲੈ ਇਹਦੀਆਂ ਗੱਲਾਂ, ਆਖੇ ਮੈਂ ਵਿਆਹ ਨਹੀਂ ਕਰਾਉਣਾ।
ਕਿਉਂ, ਵਿਆਹ ਕਿਉਂ ਨਹੀਂ ਕਰਾਉਣਾ? ਜੇ ਤੇਰੇ ਕੋਈ ਹੋਰ ਪਸੰਦ ਆ ਉਹ ਦੱਸ ਦੇ, ਆਪਾਂ ਉਹ ਦੇਖ ਲੈਨੇ ਆ।
ਨਹੀਂ ਨਹੀਂ ਵੀਰੇ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਉਹ ਫੇਰ ਭੈਣੇ ਗੱਲ ਕੀ ਹੋਈ ਐ? ਗੱਲ ਵੀ ਦੱਸ ਕੋਈ ਖੁੱਲ ਕੇ, ਮੈਂ ਤਾਂ ਇੰਨਾ ਵਧੀਆ ਰਿਸ਼ਤਾ ਲੱਭਿਆ ਤੇਰੇ ਲਈ।
ਨਹੀਂ ਨਹੀਂ ਵੀਰੇ, ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਅਸਲ 'ਚ ਗੱਲ ਤਾਂ ਇਹ ਆ ਨਾ, ਮੈਂ ਮਾਂ ਤੇ ਇਹ ਘਰ ਨੂੰ ਛੱਡ ਕੇ ਕਿਤੇ ਨਹੀਂ ਜਾਣਾ ਚਾਹੁੰਦੀ ਤੇ ਨਾ ਹੀ ਮੇਰਾ ਕਿਤੇ ਦਿਲ ਲੱਗਣਾ।
ਨਾ ਚਾਚੀ ਦਾ ਸਾਨੂੰ ਕੋਈ ਫਿਕਰ ਨਹੀਂ ਹੈਗਾਗਾ, ਅਸੀਂ ਵੀ ਚਾਚੀ ਦੇ ਕੁਝ ਲੱਗਦੇ ਆਂ। ਨਾਲੇ ਨਾ ਤੂੰ ਬੇਫਿਕਰ ਹੋ ਕੇ ਵਿਆਹ ਕਰਾ, ਅਸੀਂ ਹੈਗੇ ਆਂ।
ਦੇਖ ਲੈ ਪੁੱਤ ਕਿਹੜੀਆਂ ਗੱਲਾਂ ਕਰਦੇ ਆ, ਨਾ ਹੁਣ ਅਸੀਂ ਤੈਨੂੰ ਭਲਾ ਐ ਰੱਖਾਂਗੇ?
ਭੈਣੇ ਚਾਚੀ ਸਹੀ ਕਹਿੰਦੀ ਐ, ਨਾਲੇ ਤੇਰੇ 'ਚ ਕਿਹੜਾ ਕੋਈ ਕਮੀ ਐ, ਲੋਕ ਕੀ ਕਹਿਣਗੇ?
ਵੀਰੇ, ਤੁਸੀਂ ਮੇਰੀ ਗੱਲ ਕਿਉਂ ਨਹੀਂ ਸਮਝਦੇ ਹੈਗੇ? ਮੈਨੂੰ ਮੇਰੇ ਡੈਡੀ ਕਹਿ ਕੇ ਗਏ ਸੀ ਵੀ ਤੂੰ ਮੇਰਾ ਪੁੱਤ ਆ ਤੇ ਤੂੰ ਇਹ ਘਰ ਨੂੰ ਸਾਂਭ ਕੇ ਰੱਖਣਾ।
ਫੇਰ ਸਾਂਭ ਕੇ ਰੱਖ ਲੈ, ਤੈਨੂੰ ਕੋਈ ਰੋਕਦਾ?
ਜਦੋਂ ਵੀਰੇ ਮੇਰਾ ਵਿਆਹ ਹੋ ਗਿਆ, ਉਦੋਂ ਤਾਂ ਮੈਂ ਬਾਹਰ ਚਲੀ ਜਾਣਾ, ਫਿਰ ਉਸ ਤੋਂ ਬਾਅਦ ਇਹ ਘਰ ਕੌਣ ਸਾਂਭੂਗਾ?
ਦੇਖ ਕੁੜੀਏ, ਵਿਆਹ ਤਾਂ ਤੈਨੂੰ ਕਰਾਉਣਾ ਹੀ ਪਊ, ਸਾਲ ਬਾਅਦ ਗੇੜਾ ਮਾਰ ਜਿਆ ਕਰੀ, ਤੂੰ ਕਿਹੜਾ ਉੱਥੇ ਹੀ ਰਹਿਣਾ ਸਦਾ ਲਈ।
ਚਲੋ ਠੀਕ ਹੈ ਵੀਰੇ, ਜੇ ਤੁਸੀਂ ਬਾਹਲਾ ਕਹੀ ਜਾਂਦੇ ਹੋ, ਮੈਂ ਵਿਆਹ ਤਾਂ ਕਰਵਾ ਲੂੰਗੀ, ਪਰ ਮੇਰੀ ਇੱਕ ਸ਼ਰਤ ਆ।
ਲੈ ਦੇਖ ਲੈ, ਹੁਣ ਸ਼ਰਤਾਂ ਵੀ ਰੱਖਣ ਲੱਗ ਗਈ। ਮੈਂ ਕੀ ਕਰਾਂ ਪੁੱਤ ਇਸ ਕੁੜੀ ਦਾ?
ਕੋਈ ਨਾ ਚਾਚੀ, ਹਾਂ ਦੱਸ ਕੀ ਸ਼ਰਤ ਹੈ ਤੇਰੀ?
ਵੀਰੇ, ਸ਼ਰਤ ਮੇਰੀ ਇਹੀ ਆ ਕਿ ਮੈਂ ਇੱਧਰਲੇ ਮੁੰਡੇ ਨਾਲ ਵਿਆਹ ਕਰਾਉਂਗੀ ਤੇ ਉਹ ਮੁੰਡਾ ਘਰ ਜਵਾਈ ਬਣ ਕੇ ਰਹਿਣਾ ਚਾਹੀਦਾ।
ਨਾ ਕੁੜੀਏ, ਤੇਰਾ ਦਿਮਾਗ ਤਾਂ ਠੀਕ ਹੈ? ਕੀ ਊਟ ਪਟਾਂਗ ਬੋਲੀ ਜਾਨੀ ਹੈ?
ਕਿਉਂ ਮੰਮੀ, ਜੇ ਕੁੜੀਆਂ ਵਿਆਹ ਕਰਾ ਕੇ ਸਹੁਰੇ ਜਾ ਸਕਦੀਆਂ ਨੇ, ਫਿਰ ਮੁੰਡਾ ਕਿਉਂ ਨਹੀਂ ਆ ਸਕਦਾ ਆਪਣੇ ਸਹੁਰੇ?
ਕੋਈ ਨਾ ਮਨੂ, ਮੈਂ ਗੱਲ ਕਰਕੇ ਦੇਖਦਾ ਮੁੰਡੇ ਵਾਲਿਆਂ ਨਾਲ, ਮੈਂ ਸਮਝਦਾ ਤੇਰੀ ਗੱਲ।
ਬੇ ਪੁੱਤ, ਇਹ ਤਾਂ ਉਹੀ ਬੋਲੀ ਜਾਂਦੀ ਹੈ, ਤੂੰ ਐਵੇਂ ਨਾ ਇਹਦੀਆਂ ਗੱਲਾਂ ਦਾ ਅਸਰ ਕਰ।
ਚਾਚੀ ਮੈਂ ਸਮਝਦਾ ਇਹਦੀ ਗੱਲ, ਚੱਲ ਕੋਈ ਨਾ ਤੁਸੀਂ ਟੈਨਸ਼ਨ ਨਾ ਲਓ, ਮੈਂ ਮੁੰਡੇ ਨੂੰ ਇੱਥੇ ਨਾਲ ਲੈ ਕੇ ਆਉਂਗਾ, ਫਿਰ ਕਰਦੇ ਆ ਗੱਲ।
ਹਾਂ, ਕਰ ਲੈ ਤੂੰ ਗੱਲ।
ਚੱਲ ਠੀਕ ਆ ਚਾਚੀ, ਮੈਂ ਚੱਲਦਾ ਫਿਰ।
ਚੰਗਾ।
ਬੇਬੇ, ਹੁਣ ਮੇਰੇ ਨਾਲ ਕਾਹਤੋਂ ਮੂੰਹ ਬਣਾਇਆ ਤੂੰ?
ਮੈਂ ਨਹੀਂ ਤੇਰੇ ਨਾਲ ਬੋਲਦੀ, ਤੂੰ ਕੋਈ ਗੱਲ ਅਕਲ ਦੀ ਕਰਦੀ ਨਹੀਂ ਹੈਗੀ।
ਬੇਬੇ, ਮੇਰੀ ਗੱਲ ਸੁਣ, ਜੇ ਮੈਂ ਤੈਨੂੰ ਛੱਡ ਕੇ ਚਲ ਗਈ, ਤੇਰਾ ਖਿਆਲ ਇੱਥੇ ਕੌਣ ਰੱਖੂਗਾ?
ਹਾਂ।
ਤੂੰ ਕਿਉਂ ਨਹੀਂ ਸਮਝਦੀ? ਹੁਣ ਦੇਖ ਲੈ, ਮੈਂ ਵਿਆਹ ਨੂੰ ਵੀ ਮੰਨ ਗਈ। ਆਪਾਂ ਕੀ ਲੈਣਾ ਬਾਹਰਲੇ ਮੁੰਡੇ ਤੋਂ? ਨਾਲੇ ਬਾਹਰਲੇ ਮੁੰਡੇ ਨਾਲ ਵਿਆਹ ਕਰਾਉਣ ਦਾ ਤਾਂ ਮੇਰਾ ਤਾਂ ਫਾਇਦਾ ਨਾ ਜੇ ਮੈਂ ਉਹਦੇ ਨਾਲ ਉੱਥੇ ਜਾ ਕੇ ਰਹਿਣਾ ਹੋਵੇ। ਜਦ ਮੈਂ ਤੈਨੂੰ ਛੱਡ ਕੇ ਜਾਣਾ ਹੀ ਨਹੀਂ, ਤੁਸੀਂ ਇੱਧਰਲਾ ਮੁੰਡਾ ਲੱਭ ਦੋ, ਮੈਂ ਵਿਆਹ ਕਰਾ ਲੂੰਗੀ ਬਸ।
ਤੂੰ ਇੰਨੇ ਕਮਲੀਆਂ ਗੱਲਾਂ ਕਿਉਂ ਕਰਦੀ ਹੁੰਨੀ ਐ? ਮਾੜੀ ਮੋਟੀ ਤਾਂ ਸਿਆਣੀ ਬਣ ਜਾ।
ਮੰਮੀ, ਹੁਣ ਮੈਂ ਸਿਆਣੀ ਬਣ ਗਈ, ਸ਼ੁਕਰ ਕਰੋ ਮੈਂ ਵਿਆਹ ਕਰਾਉਣ ਨੂੰ ਵੀ ਮੰਨ ਗਈ, ਤੇ ਮੈਂ ਤੁਹਾਨੂੰ ਛੱਡ ਕੇ ਕਿਤੇ ਨਹੀਂ ਜਾਣਾ ਹੈਗਾ। ਮੁੰਡਾ ਇੱਥੇ ਆਊਗਾ ਵਿਆਹ ਕੇ ਬਸ।
ਹਾਂ, ਆਪਦੀ ਜਿੱਦ ਪਕਾਉਂਦੀ ਐ।
ਸਤਿ ਸ੍ਰੀ ਅਕਾਲ ਚਾਚੀ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਪੁੱਤ, ਆਜੋ ਲੰਘਿਆ ਬਹਿ ਜਾ ਪੁੱਤ। ਹੋਰ ਸਭ ਠੀਕ ਹੈ ਪੁੱਤ?
ਵਧੀਆ ਚਾਚੀ ਜੀ, ਤੁਸੀਂ ਦੱਸੋ?
ਹਾਂ, ਬਸ ਠੀਕ ਆ ਪੁੱਤ। ਲੈ ਮੈਂ ਚਾਹ ਬਣਾ ਲਾਂ ਪਹਿਲਾਂ।
ਚਾਹ ਤਾਂ ਰਹਿਣ ਦਿਓ ਚਾਚੀ ਜੀ, ਜਿਹੜੇ ਕੰਮ ਆਏ ਆ ਨਾ ਆਪਾਂ ਪਹਿਲਾਂ ਉਹ ਕੰਮ ਕਰ ਲਈਏ। ਤੁਸੀਂ ਮਨੂ ਨੂੰ ਆਵਾਜ਼ ਮਾਰੋ।
ਹਾਂ, ਹੁਣੇ ਬੁਲਾਉਣੀ ਆ। ਮਨੂ ਪੁੱਤ, ਓ ਮਨੂ, ਇੱਧਰ ਆ ਪੁੱਤ, ਬਹਿ ਜਾ।
ਹਾਂਜੀ ਹਾਂਜੀ ਮੰਮੀ।
ਆਹ ਦੇਖ ਮਨੂ, ਆਹ ਬੈਠਾ ਉਹ ਮੁੰਡਾ। ਤੁਸੀਂ ਜਿਹੜੀ ਵੀ ਗੱਲ ਕਰਨੀ ਹੈ ਨਾ ਆਪਦੀ ਖੁੱਲ੍ਹ ਕੇ ਕਰ ਲਓ। ਆ ਜਾਓ ਚਾਚੀ ਜੀ, ਆਪਾਂ ਬਾਹਰ ਚੱਲਦੇ ਹਾਂ।
ਹਾਂ ਹਾਂ ਪੁੱਤ, ਕੱਲ ਨੂੰ ਮੁੜ ਕੇ ਆਪਣਾ ਕੋਈ ਫਰਕ ਨਾ ਪਵੇ, ਤੁਸੀਂ ਕਰ ਲਓ ਗੱਲ।
ਹਾਂਜੀ ਹਾਂਜੀ, ਕੋਈ ਗੱਲ ਨਹੀਂ।
ਠੀਕ।
ਹਾਂਜੀ, ਦੱਸੋ ਕੀ ਗੱਲ ਕਰਨੀ ਹੈ ਤੁਸੀਂ?
ਤੁਹਾਨੂੰ ਇਹ ਰਿਸ਼ਤਾ ਪਸੰਦ ਆ? ਮੇਰਾ ਮਤਲਬ ਮਨਜ਼ੂਰ ਆ?
ਹਾਂਜੀ, ਮੈਂ ਤੁਹਾਡੀ ਫੋਟੋ ਵੇਖ ਕੇ ਹਾਂ ਕਰਤੀ ਸੀ, ਪਰ ਵੀਰਾ ਮੈਨੂੰ ਐਂ ਕਹਿੰਦਾ ਸੀ ਤੁਸੀਂ ਵਿਆਹ ਕਰਾ ਕੇ ਇੱਥੇ ਹੀ ਰਹਿਣਾ ਚਾਹੁੰਦੇ ਹੋ।
ਹਾਂਜੀ, ਮੈਂ ਆਪਣੇ ਮਾਪਿਆਂ ਦੀ ਇਕਲੌਤੀ ਧੀ ਆ ਤੇ ਡੈਡੀ ਹੁਣ ਇਸ ਦੁਨੀਆ 'ਚ ਨਹੀਂ ਰਹੇ। ਉਹ ਮੈਨੂੰ ਧੀ ਨਹੀਂ ਬਲਕਿ ਆਪਣਾ ਮੁੰਡਾ ਸਮਝਦੇ ਸੀ ਤੇ ਮੈਨੂੰ ਸ਼ੇਰ ਪੁੱਤ ਕਹਿ ਕੇ ਬੁਲਾਉਂਦੇ ਸੀ।
<laughs> ਪੁੱਤ?
ਕਿਉਂ, ਧੀ ਪੁੱਤ ਨਹੀਂ ਬਣ ਸਕਦੀ?
ਕਿਉਂ ਨਹੀਂ ਬਣ ਸਕਦੀ? ਬਣ ਸਕਦੀ ਹੈ, ਉਹੀ ਤਾਂ ਮੈਂ ਵੇਖ ਰਿਹਾ।
ਹਾਂਜੀ, ਬਸ ਮੈਂ ਵਿਆਹ ਤੋਂ ਬਾਅਦ ਇੱਥੇ ਹੀ ਰਹਿਣਾ ਚਾਹੁੰਦੀ ਆ ਤੇ ਨਾਲ ਇਹ ਵੀ ਚਾਹੁੰਦੀ ਆ ਕਿ ਮੇਰਾ ਘਰ ਵਾਲਾ ਵੀ ਮੇਰੇ ਨਾਲ ਇਹੀ ਘਰ 'ਚ ਰਵੇ।
ਓ ਓਕੇ ਓਕੇ, ਮੈਂ ਸਮਝ ਗਿਆ। ਮੇਰਾ ਮਤਲਬ ਤੁਸੀਂ ਘਰ ਜਵਾਈ ਕਹਿੰਦੇ ਹੋ।
ਬਸ ਜੀ, ਤੁਸੀਂ ਜੋ ਮਰਜ਼ੀ ਸਮਝ ਲਓ। ਜੇ ਕੁੜੀ ਵਿਆਹ ਕਰਾ ਕੇ ਆਪਣੇ ਸਹੁਰੇ ਜਾ ਸਕਦੀ ਆ, ਫਿਰ ਮੁੰਡਾ ਕਿਉਂ ਨਹੀਂ?
ਓਕੇ ਜੀ, ਠੀਕ ਹੈ। ਤੇ ਕੋਈ ਹੋਰ ਸ਼ਰਤ ਤੁਹਾਡੀ?
ਬਸ ਇਹੀ ਸ਼ਰਤ ਆ ਮੇਰੀ, ਤੇ ਮੈਨੂੰ ਇਹ ਵੀ ਪਤਾ ਕਿ ਤੁਹਾਨੂੰ ਇਹ ਮਨਜ਼ੂਰ ਨਹੀਂ ਕਿਉਂਕਿ ਤੁਸੀਂ ਬਾਹਰੋਂ ਆਏ ਹੋ ਤੇ ਤੁਹਾਡਾ ਬਾਹਰ ਜਾਣਾ ਵੀ ਬਹੁਤ ਜ਼ਰੂਰੀ ਹੈ।
ਅੱਛਾ ਜੀ, ਚਲੋ ਕੋਈ ਗੱਲ ਨਹੀਂ, ਆਪਾਂ ਹੁਣ ਟੋਨੀ ਹੋਰਾਂ ਨੂੰ ਬੁਲਾ ਲਈਏ। ਟੋਨੀ ਵੀਰੇ,
ਹਾਂ ਬਾਈ। ਹੋਰ ਬਾਈ ਅਨਮੋਲ, ਕਰ ਲਈ ਗੱਲ?
ਹਾਂਜੀ ਬਈ, ਕਰ ਲਈ ਗੱਲ।
ਮਨੂ, ਤੂੰ ਕਰ ਲਈ ਗੱਲ?
ਪੁੱਤ, ਮੇਰੀ ਧੀ ਦੀ ਕਿਸੇ ਗੱਲ ਦਾ ਗੁੱਸਾ ਨਾ ਕਰੀ, ਇਹਦੇ ਜੋ ਦਿਲ ਚ ਆਉਂਦਾ ਬੋਲ ਦਿੰਦੀ ਹੈ।
ਨਹੀਂ ਨਹੀਂ ਆਂਟੀ ਜੀ, ਤੁਹਾਡੀ ਧੀ ਨੇ ਕੁਝ ਗਲਤ ਨਹੀਂ ਕਿਹਾ, ਜੋ ਕਿਹਾ ਸਹੀ ਕਿਹਾ। ਬਾਈ, ਮੈਨੂੰ ਮਨੂ ਦੀ ਸ਼ਰਤ ਮਨਜ਼ੂਰ ਹੈ।
ਹੈਂ, ਸ਼ਰਤ ਮਨਜ਼ੂਰ ਹੈ? ਪਤਾ ਵੀ ਹੈ ਤੈਨੂੰ ਇਹਨੇ ਕੀ ਕਿਹਾ ਹੈ?
ਬੇ ਪੁੱਤ, ਤੂੰ ਇਹਦੀ ਗੱਲ ਧਿਆਨ ਨਾਲ ਵੀ ਸੁਣੀ ਹੈ ਕਿ ਨਹੀਂ?
ਹਾਂਜੀ ਆਂਟੀ ਜੀ, ਇਹਨਾਂ ਨੇ ਇਹ ਕਿਹਾ ਵੀ ਮੈਂ ਵਿਆਹ ਕਰਾ ਕੇ ਇੱਥੇ ਹੀ ਰਹਿਣਾ ਚਾਹੁੰਦੀ ਹਾਂ ਤੇ ਤੁਹਾਨੂੰ ਵੀ ਇੱਥੇ ਰੱਖਣਾ ਚਾਹੁੰਦੀ ਹਾਂ, ਤੇ ਮੈਨੂੰ ਮਨਜ਼ੂਰ ਹੈ ਜੀ।
ਪਰ ਪੁੱਤ, ਸਮਾਜ ਕੀ ਕਹੂ ਵੀ ਬਾਹਰੋਂ ਆਇਆ ਮੁੰਡਾ ਇਹਨਾਂ ਨੇ ਘਰ ਜਵਾਈ ਬਣਾ ਕੇ ਇੱਥੇ ਹੀ ਰੱਖ ਲਿਆ, ਪਤਾ ਨਹੀਂ ਇਹਨਾਂ ਨੂੰ ਕੀ ਲਾਲਚ ਹੋਣਾ ਹੈ।
ਆਂਟੀ ਜੀ, ਸਮਾਜ ਕੌਣ ਹੈ? ਅਸੀਂ ਹੀ ਹਾਂ। ਇੱਕ ਧੀ ਪੁੱਤ ਨਹੀਂ ਬਣ ਸਕਦੀ? ਜੇ ਇੱਕ ਧੀ ਚਾਹੁੰਦੀ ਹੈ ਵੀ ਮੈਂ ਇੱਥੇ ਰਹਿ ਕੇ ਆਪਦੀ ਮਾਂ ਦੀ ਸੇਵਾ ਕਰਾਂ ਤਾਂ ਕੀ ਫਰਕ ਪੈਂਦਾ? ਮੈਨੂੰ ਮਨਜ਼ੂਰ ਹੈ।
ਸ਼ਾਬਾਸ਼ ਅਨਮੋਲ, ਬਾਹਰੋਂ ਆਏ ਮੁੰਡੇ ਦੀ ਐਡੀ ਵੱਡੀ ਸੋਚ। ਨਾਲੇ ਯਾਰ, ਤੇਰਾ ਬਾਹਰ ਦਾ ਕੀ ਬਣੂ?
ਰਿਸ਼ਤੇ ਜੋੜਨ ਲਈ ਨਾ ਟੋਨੀ ਬਾਈ, ਕੁਛ ਨਾ ਕੁਛ ਜ਼ਰੂਰ ਛੱਡਣਾ ਪੈਂਦਾ। ਨਾਲੇ ਮੈਨੂੰ ਕਿਹੜਾ ਕੈਨੇਡਾ ਨੇ ਮੁੱਲ ਖਰੀਦਿਆ ਹੋਇਆ ਵੀ ਮੈਂ ਉੱਥੇ ਜਾਣਾ ਹੀ ਹੈ? ਮੈਂ ਇੱਥੇ ਹੀ ਰਹੂੰਗਾ।
ਪਰ ਪੁੱਤ, ਤੇਰੇ ਮਾਂ-ਬਾਪ ਇਸ ਗੱਲ ਨਾਲ ਸਹਿਮਤ ਹੋਣਗੇ?
ਆਂਟੀ ਜੀ, ਜਦੋਂ ਵੀਰੇ ਨੇ ਦੱਸਿਆ ਸੀ ਨਾ, ਮੈਂ ਮੌਮ ਡੈਡ ਨਾਲ ਸਲਾਹ ਕਰਕੇ ਆਇਆ ਸੀ। ਉਹਨਾਂ ਨੂੰ ਬਹੁਤ ਖੁਸ਼ੀ ਹੈ। ਉਹ ਕਹਿੰਦੇ ਸਾਡੇ ਪੁੱਤ ਨੂੰ ਇੰਡੀਆ ਨਾਲ ਪਿਆਰ ਹੈ, ਰਿਸ਼ਤਿਆਂ ਦੀ ਕਦਰ ਹੈ।
ਫਿਰ ਤਾਂ ਠੀਕ ਹੈ ਪੁੱਤ।
ਹਾਂਜੀ ਆਂਟੀ ਜੀ, ਜੇ ਇੱਕ ਧੀ ਸਮਾਜ 'ਚ ਰਹਿ ਕੇ ਬਰਾਬਰੀ ਦੀ ਮੰਗ ਕਰ ਰਹੀ ਹੈ ਤਾਂ ਜ਼ਰੂਰ ਦੇਣੀ ਚਾਹੀਦੀ ਹੈ। ਮੈਂ ਇਹਨੂੰ ਸਾਰੇ ਹੱਕ ਦਵਾ ਕੇ ਰਹੂੰਗਾ।
ਚੰਗਾ ਪੁੱਤ, ਮੇਰੀ ਤਾਂ ਰੂਹ ਖੁਸ਼ ਹੋ ਗਈ ਵੀ ਇੱਕ ਬਾਹਰੋਂ ਆਇਆ ਮੁੰਡਾ ਆਪਣੇ ਫਰਜ਼ਾਂ ਨੂੰ ਸਮਝਦਾ ਹੈ ਤੇ ਰਿਸ਼ਤਿਆਂ ਦੀ ਕਦਰ ਕਰਦਾ ਹੈ।
ਬਿਲਕੁਲ ਆਂਟੀ ਜੀ, ਜੇ ਇੱਕ ਸਮਾਜ ਧੀ ਦੀ ਗੱਲ ਨੂੰ ਗੰਭੀਰਤਾ ਨਾਲ ਸੋਚੇ ਨਾ, ਤਾਂ ਹਰ ਇੱਕ ਧੀ ਸਮਾਜ ਦੀ ਬਰਾਬਰੀ ਕਰ ਸਕਦੀ ਹੈ।
ਸਹੀ ਕਿਹਾ ਬਾਈ ਅਨਮੋਲ ਤੂੰ। ਚੱਲ ਫਿਰ ਚਾਚੀ ਜੀ, ਹੁਣ ਸ਼ਾਪਿੰਗ ਕਰਨ ਚ ਦੇਰੀ ਕਿਉਂ? ਮੂੰਹ ਮਿੱਠਾ ਕਰਾਓ।
ਸ਼ੁਕਰ ਹੈ ਪ੍ਰਮਾਤਮਾ ਤੇਰਾ। ਹੁਣੇ ਪੁੱਤ, ਹਾਜਾ ਪੁੱਤ।
ਲੈ ਬਾਈ ਅਨਮੋਲ, ਵਧਾਈਆਂ ਤੈਨੂੰ।
ਵਧਾਈਆਂ ਬਈ ਤੈਨੂੰ ਬਹੁਤ ਜ਼ਿਆਦਾ, ਤੂੰ ਹੀ ਕਰਾਇਆ ਸਾਰਾ ਇਹ ਕੰਮ।